ਦੇਖੋ, ਅੱਜ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੇ ਜਿੱਥੇ ਸ਼ਹਾਦਤ ਪ੍ਰਾਪਤ ਕੀਤੀ ਸੀ, ਉੱਥੇ ਨਤਮਸਤਕ ਹੋਏ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਕਿਰਪਾ ਕੀਤੀ ਆ, ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਕੀਤਾ। ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਹੈ ਵੀ ਜਿਹੜੀਆਂ ਵੋਟਰ ਸਾਹਿਬਾਨਾਂ ਨੇ, ਸੰਗਤਾਂ ਨੇ ਉਮੀਦਾਂ ਲਾਈਆਂ ਇਸ ਪਵਿੱਤਰ ਧਰਤੀ ਤੋਂ ਸੇਵਾ ਤੇ, ਉਸ ਉਮੀਦਾਂ ਤੇ ਖਰੇ ਉਤਰੀਏ। ਗੁਰੂ ਸਾਹਿਬ ਆਪ ਜਿਹੜਾ ਸਹਾਈ ਹੋਣ, ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ ਔਰ ਜਿਹੜੀ ਜ਼ਿੰਮੇਵਾਰੀ ਦਿੱਤੀ ਉਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾ ਸਕੀਏ। ਉਹਦੇ ਲਈ ਅੱਜ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਆਮ ਆਦਮੀ ਪਾਰਟੀ ਦੀ ਸਾਰੀ ਜਿਹੜੀ ਚਮਕੌਰ ਸਾਹਿਬ ਹਲਕੇ ਦੀ ਲੀਡਰਸ਼ਿਪ ਹੈ, ਸਾਰੇ ਜਾਣੇ ਅੱਜ ਗੁਰੂ ਸਾਹਿਬ ਦੇ ਓਟ ਆਸਰਾ ਲੈਣ ਵਾਸਤੇ ਇੱਥੇ ਨਤਮਸਤਕ ਹੋਏ।
ਮੈਂਬਰ ਪਾਰਲੀਮੈਂਟ ਬਣ।
ਮੈਂ ਵਾਰ-ਵਾਰ ਮੀਡੀਆ ਨੂੰ ਕਹਿ ਰਿਹਾ, ਸ੍ਰੀ ਅਨੰਦਪੁਰ ਸਾਹਿਬ ਤੋਂ ਪਿਛਲੇ ਤਿੰਨ ਦਹਾਕਿਆਂ ਤੋਂ ਅਕਾਲੀ ਔਰ ਕਾਂਗਰਸੀ ਮੈਂਬਰ ਪਾਰਲੀਮੈਂਟ ਰਹੇ ਆ। ਜਿਹੜਾ ਸਭ ਤੋਂ ਵੱਧ ਸਵਾਲ ਲੋਕਾਂ ਨੇ ਮੈਨੂੰ ਕੀਤਾ ਔਰ ਉਮੀਦਾਂ ਜਿਹੜੀਆਂ ਕੀਤੀਆਂ ਕਿ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਜਿਹੜਾ ਉਹ ਵਾਪਸ ਕਦੀ ਕੋਈ ਮੁੜਿਆ ਹੀ ਨਹੀਂ ਲੋਕਾਂ ਦੇ ਹੱਥ। ਸਭ ਤੋਂ ਪਹਿਲਾਂ ਤਾਂ ਉਹ ਕ੍ਰੈਡੀਬਿਲਟੀ ਬਹਾਲ ਕਰਨੀ ਹੈ, ਉਹਦੇ 'ਚ ਸਾਰਾ ਕੁਝ ਆ ਜਾਂਦਾ ਲੋਕਾਂ ਦੇ ਮਸਲੇ। ਜਦੋਂ ਤੁਸੀਂ ਲੋਕਾਂ ਜਾਓਗੇ, ਸੰਗਤ 'ਚ ਜਾਓਗੇ ਤੇ ਉਹਨਾਂ ਦੇ ਦੁੱਖ ਦਰਦ ਸ਼ਾਮਲ ਵੀ ਹੋਣਗੇ ਤੇ ਉੱਥੋਂ ਸੁਝਾਅ ਵੀ ਆਉਣਗੇ, ਉਹ ਮਸਲਿਆਂ ਦੇ ਹੱਲ ਵੀ ਹੋਣਗੇ। ਮਸਲੇ ਤੇ ਬਹੁਤ ਸਾਰੇ ਉਹ ਕਰਾਂਗੇ ਔਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਆਲਰੇਡੀ ਬੜੀ ਬਿਹਤਰ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਸਾਨੂੰ ਇਸ ਗੱਲ ਦਾ ਇਸ ਗੱਲ ਦੀ ਸਾਡੇ ਵਾਸਤੇ ਖੁਸ਼ੀ ਦੀ ਵੀ ਗੱਲ ਹੈ, ਤਸੱਲੀ ਦੀ ਵੀ ਗੱਲ ਹੈ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਦਾ ਆਸ਼ੀਰਵਾਦ ਵੀ ਰਹੂਗਾ ਔਰ ਅਸੀਂ ਬਿਹਤਰ ਤਰੀਕੇ ਨਾਲ ਕੇਂਦਰ ਔਰ ਸਟੇਟ ਮਿਲ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਲਈ ਕੰਮ ਕਰਾਂਗੇ। ਸਿਰ ਮੱਥੇ ਹੁੰਦਾ ਹੈ, ਨਮੋਸ਼ੀ ਕੋਈ ਨਹੀਂ ਹੁੰਦੀ। ਗਲਤੀਆਂ ਦਾ ਜਿਹੜਾ ਹੈ ਉਹ ਸੁਧਾਰ ਕਰਾਂਗੇ। ਇੱਥੇ ਕਮੀ ਪੇਸ਼ੀ ਰਹੂਗੀ ਔਰ ਕਮੀ ਪੇਸ਼ੀ ਦੂਰ ਕਰਾਂਗੇ। ਲੋਕਾਂ ਦਾ ਫਤਵਾ ਸਿਰ ਮੱਥੇ। ਹੁਣ ਇਹ ਕੋਈ ਨਹੀਂ ਹੈ ਵੀ ਉਹਨੇ ਵੋਟ, ਸਾਰਿਆਂ ਨੇ ਸਾਨੂੰ ਵੋਟ ਪਾਈ ਹੈ, ਸਾਰਿਆਂ ਨੇ ਆਸ਼ੀਰਵਾਦ ਦਿੱਤਾ। ਠੀਕ ਹੈ।